ਸੱਜਣੋ, ਇਹ ਉਹ ਧਰਤੀ ਹੈ ਜਿਹਦੇ ਵਿੱਚੋਂ ਅੱਜ ਵੀ ਇਨਕਲਾਬ ਦੀ ਮਹਿਕ ਉਹ ਸਾਨੂੰ ਮਹਿਸੂਸ ਹੁੰਦੀ ਹੈ। ਇਹ ਉਹ ਧਰਤੀ ਹੈ ਜਿਹਦੇ ਵਿੱਚੋਂ ਅੱਜ ਵੀ ਗੁਰੂ ਪ੍ਰਤੀ ਵਫਾਦਾਰੀ ਦਾ ਇੱਕ ਸਿਖਰ ਮਹਿਸੂਸ ਹੁੰਦਾ। ਖਾਲਸਾ ਜੀ, ਇਹ ਉਹ ਧਰਤੀ ਹੈ ਜਿਹਦੇ ਵਿੱਚੋਂ ਅੱਜ ਵੀ ਉਸ ਨਾਰੇ ਦੀ ਗੂੰਜ ਸੁਣਾਈ ਦਿੰਦੀ ਹੈ ਜਿਸ ਨਾਰੇ ਨੇ ਦਿੱਲੀ ਦਰਬਾਰ ਦੀਆਂ ਕੰਧਾਂ ਕੰਬਣੀਆਂ ਲਾ ਦਿੱਤੀਆਂ ਸੀ। ਸਮੇਂ-ਸਮੇਂ ਤੇ ਜਿਹਨੂੰ ਨਸ਼ਾ ਚੜ੍ਹਦਾ ਹੈ ਨਾ ਜੀ, ਹਕੂਮਤ ਦਾ ਹੰਕਾਰਿਆ ਜਾਂਦਾ, ਪਰ ਸਮੇਂ-ਸਮੇਂ ਤੇ ਹੰਕਾਰ ਤੋੜਨ ਵਾਲੇ ਵੀ ਆਉਂਦੇ ਨੇ। ਜੇ ਜਹਾਨ ਖਾਨ ਆਉਂਦਾ ਤੇ ਬਾਬਾ ਦੀਪ ਸਿੰਘ ਆਉਂਦਾ, ਜੇ ਮੱਸਾ ਰੰਗੜ ਆਉਂਦਾ ਤੇ ਬਾਬਾ ਸੁੱਖਾ ਸਿੰਘ, ਮਹਿਤਾਬ ਸਿੰਘ ਆਉਂਦੇ ਆ। ਇਸੇ ਤਰੀਕੇ ਦੇ ਨਾਲ ਜੇ ਇੰਦਰਾ ਦਾ ਹੰਕਾਰ ਭੰਨਣਾ ਸੀ, ਵੱਡੇ ਵੱਡੇ ਧਨਾੜ ਖਾਣ ਵਾਲੇ ਕੌਮ ਦੇ ਉਹ ਲੱਭੇ ਨਾ, ਆਪਦੇ ਆਪ ਨੂੰ ਸਿਆਸਤ ਦੇ ਬੋਹੜ ਖਾਣ ਵਾਲੇ ਉਹਨਾਂ ਦੇ ਲੱਤਾਂ ਨੇ ਐਮਰਜੈਂਸੀ ਦਾ ਭਾਰ ਨਾ ਝੱਲਿਆ। ਤੇ ਜਦੋਂ ਕੌਮ ਦੀ ਹੋਂਦ ਤੇ, ਕੌਮ ਦੇ ਵਿਲੱਖਣਤਾ ਤੇ, ਨਿਆਰੇਪਣ ਤੇ, ਸਿੱਖ ਕੌਮ ਦੇ ਵਜੂਦ ਤੇ ਆਣ ਪਈ, ਫਿਰ ਇੱਕੋ ਇੱਕ ਸੰਤ ਸਿਪਾਹੀ ਸੂਰਬੀਰ ਬਚਨ ਕਾ ਬਲੀ ਬਣ ਕੇ, ਜਿਨੇ ਆਪਣੇ ਹੱਥਾਂ ਦੇ ਵਿੱਚ ਇਨਕਲਾਬ ਨੂੰ ਮਸ਼ਾਲ ਵਾਂਗ ਥਮਾ ਕੇ ਤੇ ਦਿੱਲੀ ਦੇ ਵਿੱਚ ਜਾ ਕੇ ਖਾਲਸੇ ਕੌਮ ਦਾ ਪਰਚਮ ਬੁਲੰਦ ਕਰ ਦਿੱਤਾ। ਜਿਹੜੀ ਸਾਨੂੰ ਸੇਧ ਦਿੰਦੇ ਨੇ, ਉਹਨਾਂ ਦੇ ਅਸੀਂ ਟੈਟੂ ਅੱਜ ਕੱਲ੍ਹ ਬੜੇ ਬਣਾਉਂਦੇ ਬਾਹਾਂ ਦੇ ਉੱਤੇ। ਮੈਂ ਬੇਨਤੀ ਕਰਨਾ ਚਾਹੁੰਦਾ ਨੌਜਵਾਨੋ, ਜੇ ਕੋਈ ਫੋਟੋ ਵਾਹੁਣੀ ਹੈ, ਲੱਤਾਂ ਬਾਹਾਂ ਤੇ ਵਾਹੁਣ ਦੀ ਕੋਈ ਲੋੜ ਨਹੀਂ, ਲੱਤਾਂ ਬਾਹਾਂ ਦੇ ਉੱਤੇ ਕੋਈ ਟੈਟੂ ਬਣਾਉਣ ਦੀ ਕੋਈ ਲੋੜ ਨਹੀਂ। ਜੇ ਤਸਵੀਰ ਬਣਾਉਣੀ ਹੈ, ਢੱਠੇ ਹੋਏ ਅਕਾਲ ਤਖਤ ਦੀ ਆਪਦੇ ਦਿਲਾਂ ਦੀਆਂ ਦੀਵਾਰਾਂ ਦੇ ਉੱਤੇ ਬਣਾਓ। ਜਦੋਂ ਇਹਨਾਂ ਚੀਜ਼ਾਂ ਨਾਲ ਤੁਸੀਂ ਲੈਸ ਹੋ ਜਾਓਗੇ, ਜਿਹੜੇ ਆ ਬਣਾਉਂਦੇ ਫਿਰਦੇ ਨਾ ਉੜਤਾ ਪੰਜਾਬ ਕਿ ਨਸ਼ੇ 'ਚ ਲੱਗ ਗਿਆ ਪੰਜਾਬ, ਤੁਸੀਂ ਇਹਨਾਂ ਦੋਵਾਂ ਚੀਜ਼ਾਂ ਨਾਲ ਲੈਸ ਹੋਵੋ, ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ, ਗਰਜਦਾ ਪੰਜਾਬ ਵੀ ਦਿਖਾਵਾਂਗੇ, ਗੁਰੂ ਗੋਬਿੰਦ ਸਿੰਘ ਦੇ ਫਰਜ਼ੰਦ ਕਿਵੇਂ ਗਰਜਦੇ ਨੇ। ਬੜੀ ਪ੍ਰਸੰਨਤਾ ਹੁੰਦੀ ਹੈ, ਮੈਂ ਬਾਰ-ਬਾਰ ਕਹਿਣਾ ਕਿ ਜਦੋਂ ਸੂਰਮਿਆਂ ਸਿੰਘਾਂ ਦੀਆਂ, ਸੂਰਬੀਰਾਂ ਦੀਆਂ ਬਰਸੀਆਂ ਤੇ ਆਉਂਦੇ ਆ ਤੇ ਫਤਿਹ ਗਜਾਉਂਦੇ ਆ, ਤੇ ਫਤਿਹ ਦਾ ਜਵਾਬ ਐਦਾਂ ਭਰਵੇਂ ਰੂਪ ਦੇ ਵਿੱਚ ਫਤਿਹ ਚ ਆਉਂਦਾ ਏ, ਫਿਰ ਪਤਾ ਲੱਗਦਾ ਹੈ ਕਿ ਮਰਜੀਵੜਿਆਂ ਦੀ ਕੌਮ ਹੈ, ਕਮਜ਼ੋਰਾਂ ਦੀ ਨਹੀਂ। ਅੱਜ ਆਪਾਂ ਇਕੱਤਰ ਹੋਏ ਆ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਪੁਰਸ਼, ਤਿਨਾਂ ਦੇ ਜਨਮ ਸਥਾਨ ਤੇ, ਤਪ ਸਥਾਨ ਤੇ। ਸੱਜਣੋ, ਇਹ ਉਹ ਧਰਤੀ ਹੈ ਜਿਹਦੇ ਵਿੱਚੋਂ ਅੱਜ ਵੀ ਇਨਕਲਾਬ ਦੀ ਮਹਿਕ ਉਹ ਸਾਨੂੰ ਮਹਿਸੂਸ ਹੁੰਦੀ ਹੈ। ਇਹ ਉਹ ਧਰਤੀ ਹੈ ਜਿਹਦੇ ਵਿੱਚੋਂ ਅੱਜ ਵੀ ਗੁਰੂ ਪ੍ਰਤੀ ਵਫਾਦਾਰੀ ਦਾ ਇੱਕ ਸਿਖਰ ਮਹਿਸੂਸ ਹੁੰਦਾ।
ਖਾਲਸਾ ਜੀ, ਇਹ ਉਹ ਧਰਤੀ ਹੈ ਜਿਹਦੇ ਵਿੱਚੋਂ ਅੱਜ ਵੀ ਉਸ ਨਾਰੇ ਦੀ ਗੂੰਜ ਸੁਣਾਈ ਦਿੰਦੀ ਹੈ, ਜਿਸ ਨਾਰੇ ਨੇ ਦਿੱਲੀ ਦਰਬਾਰ ਦੀਆਂ ਕੰਧਾਂ ਕੰਬਣੀਆਂ ਲਾ ਦਿੱਤੀਆਂ ਸੀ ਕਿ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਤੇ ਇਸ ਨਾਰੇ ਨੂੰ ਦੇਣ ਵਾਲਾ ਇੱਕੋ ਇੱਕ ਜੰਗੀ ਸੂਰਮਾ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀ ਧਰਤੀ ਦੇ। ਕਿਉਂਕਿ ਖਾਲਸਾ ਜੀ, ਮੈਂ ਬੇਨਤੀ ਕਰਦੇ ਹਾਂ, ਸਮੇਂ-ਸਮੇਂ ਤੇ ਜਿਹਨੂੰ ਨਸ਼ਾ ਚੜ੍ਹਦਾ ਹੈ ਨਾ ਜੀ, ਹਕੂਮਤ ਦਾ ਹੰਕਾਰਿਆ ਜਾਂਦਾ, ਪਰ ਸਮੇਂ-ਸਮੇਂ ਤੇ ਹੰਕਾਰ ਤੋੜਨ ਵਾਲੇ ਵੀ ਆਉਂਦੇ ਨੇ। ਜੇ ਜਹਾਨ ਖਾਨ ਆਉਂਦਾ ਤੇ ਬਾਬਾ ਦੀਪ ਸਿੰਘ ਆਉਂਦਾ, ਜੇ ਮੱਸਾ ਰੰਗੜ ਆਉਂਦਾ ਤੇ ਬਾਬਾ ਸੁੱਖਾ ਸਿੰਘ ਮਹਿਤਾਬ ਸਿੰਘ ਆਉਂਦੇ ਆ। ਇਸੇ ਤਰੀਕੇ ਦੇ ਨਾਲ ਜੇ ਇੰਦਰਾ ਦਾ ਹੰਕਾਰ ਭੰਨਣਾ ਸੀ, ਮੈਂ ਬੇਨਤੀ ਕਰਦੇ ਹਾਂ ਕਿ ਹੰਕਾਰੀ ਇੰਦਰਾ ਗਾਂਧੀ ਨੇ ਐਮਰਜੈਂਸੀ ਲਗਾ ਦਿੱਤੀ। ਖਾਲਸਾ ਜੀ, ਆ ਪੰਜ ਸਿੰਘ ਨਹੀਂ ਸੀ, ਦਸਤਾਰਾਂ ਜਿਹੜੀਆਂ ਆਪਾਂ ਸਿਰਾਂ ਤੇ ਉੱਤੇ ਬੰਨੀਆਂ ਨੇ, ਪੰਜ ਸਿੰਘ ਨਹੀਂ ਸੀ ਇਕੱਠੇ ਹੋ ਸਕਦੇ। ਤੇ ਉਸ ਟਾਈਮ ਦੇ ਵਿੱਚ ਵੱਡੇ ਵੱਡੇ ਧਨਾੜ ਖਾਣ ਵਾਲੇ ਕੌਮ ਦੇ ਉਹ ਲੱਭੇ ਨਾ, ਆਪਦੇ ਆਪ ਨੂੰ ਸਿਆਸਤ ਦੇ ਬੋਹੜ ਖਾਣ ਵਾਲੇ ਉਹਨਾਂ ਦੇ ਲੱਤਾਂ ਨੇ ਐਮਰਜੈਂਸੀ ਦਾ ਭਾਰ ਨਾ ਝੱਲਿਆ। ਤੇ ਜਦੋਂ ਕੌਮ ਦੀ ਹੋਂਦ ਤੇ, ਕੌਮ ਦੇ ਵਿਲੱਖਣਤਾ ਤੇ, ਨਿਆਰੇਪਣ ਤੇ, ਸਿੱਖ ਕੌਮ ਦੇ ਵਜੂਦ ਤੇ ਆਣ ਪਈ, ਫਿਰ ਇੱਕੋ ਇੱਕ ਸੰਤ ਸਿਪਾਹੀ ਸੂਰਬੀਰ ਬਚਨ ਕਾ ਬਲੀ ਬਣ ਕੇ, ਜਿਨੇ ਆਪਣੇ ਹੱਥਾਂ ਦੇ ਵਿੱਚ ਇਨਕਲਾਬ ਨੂੰ ਮਸ਼ਾਲ ਵਾਂਗ ਥਮਾ ਕੇ ਤੇ ਦਿੱਲੀ ਦੇ ਵਿੱਚ ਜਾ ਕੇ ਖਾਲਸੇ ਕੌਮ ਦਾ ਪਰਚਮ ਬੁਲੰਦ ਕਰ ਦਿੱਤਾ ਤੇ ਇਹ ਗੱਲ ਆਖੀ ਕਿ ਬੀਬੀ, ਮੈਂ ਪੰਜਾਬ ਨੂੰ, ਮੈਂ ਕੌਮ ਨੂੰ, ਮੈਂ ਹਿੰਦੁਸਤਾਨ ਨੂੰ ਜੇਲ੍ਹਖਾਨਾ ਨਹੀਂ ਬਣਨ ਦੇਣਾ। ਉਹਦਾ ਨਾਂ ਸੀ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ। ਮੈਂ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਸਾਡਾ ਇਤਿਹਾਸ ਉਹ ਜਿਨ੍ਹਾਂ ਦੀਆਂ ਤਸਵੀਰਾਂ ਨੂੰ ਤੁਸੀਂ ਆਪਦੇ ਬਾਹਾਂ ਦੇ ਉੱਤੇ ਅੱਜ ਬਣਾਈ ਫਿਰਦੇ ਹੋ, ਜਿਹੜੇ ਸਾਡੀਆਂ ਧੀਆਂ ਭੈਣਾਂ ਦੇ ਉੱਤੇ ਗੀਤ ਗੰਦੇ ਗਾਉਂਦੇ ਨੇ, ਜਿਹੜੇ ਨਸ਼ਿਆਂ ਦੇ ਗੀਤ ਗਾਉਂਦੇ ਨੇ, ਤੇ ਸਭ ਤੋਂ ਕਮਜ਼ੋਰ ਦੁਨੀਆ ਦੇ ਵਿੱਚ ਉਹ ਬੰਦਾ ਹੁੰਦਾ ਜਿਹੜਾ ਫੁਕਰਾ ਹੋ ਜਾਏ, ਜਿਹੜਾ ਸਾਨੂੰ ਫੁਕਰੇ ਪੁਣੇ ਦੇ ਵਿੱਚ ਕਲਾਕਾਰ ਤੇ ਗੀਤਕਾਰ ਕੇਸ ਕਤਲ ਕਰਾਉਣ ਦੀ ਜਿਹੜੀ ਇਹ ਸਾਨੂੰ ਸੇਧ ਦਿੰਦੇ ਨੇ, ਉਹਨਾਂ ਦੇ ਅਸੀਂ ਟੈਟੂ ਅੱਜ ਕੱਲ੍ਹ ਬੜੇ ਬਣਾਉਂਦੇ ਬਾਹਾਂ ਦੇ ਉੱਤੇ। ਮੈਂ ਬੇਨਤੀ ਕਰਨਾ ਚਾਹੁੰਦਾ ਨੌਜਵਾਨੋ, ਜੇ ਕੋਈ ਫੋਟੋ ਵਾਹੁਣੀ ਹੈ, ਲੱਤਾਂ ਬਾਹਾਂ ਤੇ ਵਾਹੁਣ ਦੀ ਕੋਈ ਲੋੜ ਨਹੀਂ, ਲੱਤਾਂ ਬਾਹਾਂ ਦੇ ਉੱਤੇ ਕੋਈ ਟੈਟੂ ਬਣਾਉਣ ਦੀ ਕੋਈ ਲੋੜ ਨਹੀਂ। ਜੇ ਤਸਵੀਰ ਬਣਾਉਣੀ ਹੈ, ਢੱਠੇ ਹੋਏ ਅਕਾਲ ਤਖਤ ਦੀ ਆਪਦੇ ਦਿਲਾਂ ਦੀਆਂ ਦੀਵਾਰਾਂ ਦੇ ਉੱਤੇ ਬਣਾਓ।
ਕਿਉਂਕਿ ਸਾਡੀ ਸ਼ਕਤੀ ਦਾ ਕੇਂਦਰ ਹੈ, ਜਿੱਥੇ ਇੱਕ ਪਾਸੇ ਪੀਰੀ ਹੈ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ, ਉਧਰ ਦੂਜੇ ਪਾਸੇ ਉਧਰ ਮੀਰੀ ਵੀ ਹੈ, ਭਗਤੀ ਵੀ ਹੈ, ਸ਼ਕਤੀ ਵੀ ਹੈ। ਤੇ ਜੇ ਸਿੱਖਾਂ ਦੀ ਹੋਂਦ ਹਸਤੀ ਨੂੰ ਬੁਲੰਦ ਕਰਨਾ ਹੈ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਰਾਜਸੀ ਰੂਪ ਦੇ ਵਿੱਚ, ਰਾਜਸੀ ਤੌਰ ਤੇ ਉਹ ਮਜ਼ਬੂਤ ਕਰਨਾ ਹੈ। ਕਿਉਂਕਿ ਅੱਜ ਆਪਾਂ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਨਚਾਰਾਂ ਦੇ ਵਾਰਸ ਨਹੀਂ, ਅਸੀਂ ਟਪੂਸੀਆਂ ਮਾਰਨ ਵਾਲਿਆਂ ਦੇ ਵਾਰਸ ਨਹੀਂ, ਅਸੀਂ ਉਹਨਾਂ ਜੰਗੀ ਜਰਨੈਲਾਂ ਦੇ ਵਾਰਸ ਹੈ ਜਿਨ੍ਹਾਂ ਨੇ ਆਪਦਾ ਖੂਨ ਡੋਲ੍ਹ ਕੇ ਤੇ ਸ਼੍ਰੀ ਅਕਾਲ ਤਖਤ ਦੀ ਆਨ ਤੇ ਮਾਨ ਦੇ ਲਈ ਸ਼ਹਾਦਤ ਪ੍ਰਾਪਤ ਕੀਤੀ ਸੀ। ਅਸੀਂ ਉਹਨਾਂ ਮਰਦਾਂ ਦੇ ਅਸੀਂ ਵਾਰਸ ਹਾਂ। ਸੋ ਆਪਾਂ ਮਰਦ ਬਣੀਏ। ਇਹ ਇੰਦਰਾ ਪਤਾ ਕੀ ਕਹਿੰਦੀ ਸੀ ਸੰਤਾਂ ਨੂੰ? ਕਿਸ ਗੱਲ ਤੋਂ ਇੱਕ ਬਹੁਤ ਉਹਨਾਂ ਨੇ ਵਿਰੋਧ ਕੀਤਾ ਰਾਮਲੀਲਾ ਮੈਦਾਨ 'ਚ ਜਾ ਕੇ। ਇੱਕ ਗੱਲ ਉਹਨੇ ਆਖੀ ਸੀ, ਕਹਿੰਦੀ ਨਸਬੰਦੀ ਕਰਾਓ। ਦੱਸੋ, ਆਪਾਂ ਸਿੰਘਾਂ ਸੂਰਮਿਆਂ ਦੀ ਕੌਮ ਹੈ, ਆ ਨਸਬੰਦੀਆਂ ਕਰਾਉਣ ਨੂੰ ਹੈ, ਇਹ ਨਸਲਾਂ ਖਤਮ ਕਰਾਉਣ ਨੂੰ ਕੌਮ ਹੈ। ਉਸ ਵੇਲੇ ਸੰਤਾਂ ਨੇ 36 ਨਗਰ ਕੀਰਤਨ ਪੰਜਾਬ 'ਚ ਕੱਢ ਕੇ ਤੇ 37 ਵਾਰ ਰਾਮਲੀਲਾ ਮੈਦਾਨ ਲਿਜਾ ਕੇ ਗਏ। ਇਹ ਸੰਕੇਤ ਦੇ ਦਿੱਤਾ ਕਿ ਬੀਬੀ, ਇਹ ਤਾਂ ਨਸਲਾਂ ਬਚਾਉਣ ਵਾਲੀ ਕੌਮ ਹੈ, ਤੁਹਾਡੀਆਂ ਧੀਆਂ ਭੈਣਾਂ ਨੂੰ ਬਚਾਉਂਦੀ ਰਹੀ ਹੈ, ਇਹਨੂੰ ਨਸਲ ਨੂੰ ਖਤਮ ਨਹੀਂ ਜੇ ਕੀਤਾ ਜਾ ਸਕਦਾ। ਇਹ ਜੇ ਹਿੱਸੇ ਆਇਆ ਤੇ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ। ਪਰ ਦੂਰ ਦ੍ਰਿਸ਼ਟੀ ਵੇਖੋ, ਜੇ ਇਸ ਮਹਾਂਪੁਰਸ਼ ਦੀ ਧਰਤੀ ਤੇ ਅੱਜ ਅਸੀਂ ਇਕੱਤਰ ਹੋਏ ਹਾਂ, ਉਹਦੀ ਦੂਰ ਦ੍ਰਿਸ਼ਟੀ ਵੇਖੋ। ਪਤਾ ਸੀ 84 ਚ ਕੀ ਹੋਣਾ ਹੈ। 100 ਸਾਖੀ 'ਚ ਵੀ ਆਪਾਂ ਪੜ੍ਹਦੇ ਹਾਂ ਨਾ, ਫੌਜਾਂ ਚੜ੍ਹੇ ਹਰਮੰਦਰ ਮੈਂ ਆਣ, ਰਾਜ ਚਲਸੀ ਰੰਡੀ ਕਾ, ਫੌਜਾਂ ਚੜ੍ਹੇ ਹਰਮੰਦਰ ਮੈਂ ਆਣ। ਤੇ ਉਸ ਗਰਾਊਂਡ ਨੂੰ ਤਿਆਰ ਕੀਤਾ, ਕਿਉਂਕਿ 20ਵੀਂ ਸਦੀ ਦੇ ਵਿੱਚ ਖਾਲਸਾ ਜੀ ਜਦੋਂ ਸਿੱਖਾਂ ਦੀ ਲਹਿਰ ਉਹ ਬੁੱਝਦੀ ਨਜ਼ਰ ਆ ਰਹੀ ਸੀ, ਤੇ ਅਜੋਕੇ ਸਮੇਂ ਦਾ ਜੇ ਸਿੱਖ ਸੰਘਰਸ਼ ਦਾ ਮੋਢੀ ਕਿਸੇ ਨੂੰ ਕਿਹਾ ਜਾ ਸਕਦਾ ਹੈ ਤੇ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਕਿਹਾ ਜਾ ਸਕਦਾ, ਜਿਨ੍ਹਾਂ ਨੇ ਉਹ ਗਰਾਊਂਡ ਵੀ ਤਿਆਰ ਕੀਤੀ। ਤੇ ਨਾ ਕੇਵਲ ਗਰਾਊਂਡ ਤਿਆਰ ਕੀਤੀ, ਮੈਂ ਬੇਨਤੀ ਕਰਦਿਆਂ ਗਰਾਊਂਡ ਤੇ ਲੜਨ ਵਾਲੇ, ਕਿਉਂਕਿ ਇੱਕ ਹੀਰੇ ਦੀ ਪਹਿਚਾਣ ਜੌਹਰੀ ਨੂੰ ਹੁੰਦੀ ਹੈ, ਆਮ ਬੰਦੇ ਤੁਹਾਡੇ ਮੇਰੇ ਵਰਗੇ ਨੂੰ ਨਹੀਂ ਹੋ ਸਕਦੀ। ਜਿੱਧਰ ਇੱਕ ਗਰਾਊਂਡ ਤਿਆਰ ਕੀਤੀ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ, ਸੰਘਰਸ਼ ਦੀ ਗਰਾਊਂਡ ਤਿਆਰ ਕੀਤੀ, ਸਿੱਖੀ ਸਿਦਕ ਦੀ ਗਰਾਊਂਡ ਤਿਆਰ ਕੀਤੀ, ਇਨਕਲਾਬ ਦੀ, ਉੱਥੇ ਹੀਰੇ ਵੀ ਪੈਦਾ ਕੀਤੇ, ਜਿਸ ਹੀਰੇ ਦਾ ਨਾਮ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਸਾਨੂੰ ਤਾਂ ਫਖਰ ਹੋਣਾ ਚਾਹੀਦਾ ਹੈ। ਉਹ ਨੌਜਵਾਨੋ, ਜਿਹੋ ਜਿਹਾ ਵਿਰਸਾ ਤੁਹਾਡੇ ਕੋਲ ਹੈ, ਉਹੋ ਜਿਹਾ ਵਿਰਸਾ ਕਿਸੇ ਕੋਲ ਨਹੀਂ। ਜਿਹੋ ਜਿਹੀ ਵਿਰਾਸਤ ਤੁਹਾਡੇ ਕੋਲ ਹੈ, ਉਹੋ ਜਿਹੀ ਕਿਸੇ ਕੋਲ ਨਹੀਂ। ਜਿਹੋ ਜਿਹਾ ਇਤਿਹਾਸ ਤੁਹਾਡੇ ਕੋਲ ਹੈ, ਉਹੋ ਜਿਹਾ ਇਤਿਹਾਸ ਕਿਸੇ ਕੋਲ ਨਹੀਂ। ਜਿਹੋ ਜਿਹਾ ਸ਼ਕਤੀ ਦਾ ਸਰੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਉਹ ਤੁਹਾਡੇ ਕੋਲ ਨੇ, ਹੋਰ ਕਿਸੇ ਕੋਲ ਨਹੀਂ। ਪਰ ਅੱਜ ਮੈਂ ਬੇਨਤੀ ਕਰਦਿਆਂ, ਇਤਿਹਾਸ ਤੋਂ ਥੜਕੇ ਹੋਣ ਦੇ ਕਰਕੇ ਇੱਕ ਰਾਈਟਰ ਹੈ, ਉਹ ਇੱਕ ਗੱਲ ਲਿਖਦਾ ਪਿਆ, ਕਹਿੰਦਾ ਕਿਸੇ ਵੀ, ਤੇ ਮੈਂ ਨੌਜਵਾਨੋਂ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ, ਧਿਆਨ ਦੇ ਨਾਲ ਸੁਣਿਓ ਜੇ। ਉਹ ਰਾਈਟਰ ਹੈ, ਰਾਈਟਰ ਕਹਿੰਦਾ ਕਿਸੇ ਵੀ ਕੌਮ ਦਾ ਮਿਆਰ ਨੀਵਾਂ ਕਰਨਾ ਹੋਵੇ, ਆ ਦੋ ਤਿੰਨ ਚੀਜ਼ਾਂ ਕਰ ਲਓ। ਪਹਿਲਾਂ ਤਾਂ ਜਿਹੜੀਆਂ ਇਹਨਾਂ ਦੀ ਆਪਸੀ ਡਿਫਰੈਂਸਸ ਨੇ, ਵਖਰੇਵੇਂ ਨੇ ਵਿਚਾਰਧਾਰਕ, ਉਹਨਾਂ ਨੂੰ ਐਕਸਪਲੋਇਟ ਕਰਕੇ ਇਹਨਾਂ ਨੂੰ ਵੱਖ ਕਰੋ। ਪਰ ਜੇ ਵੱਖ ਹੋ ਜਾਣ ਫਿਰ ਇਕੱਠੇ ਹੋ ਸਕਦੇ, ਫਿਰ ਕੀਤਾ ਕੀ ਜਾਵੇ? ਜਿਹੜਾ ਇਹਨਾਂ ਦਾ ਸ਼ਕਤੀ ਦਾ ਸਰੋਤ ਹੈ, ਜਿਹੜਾ ਇਹਨਾਂ ਨੂੰ ਗੁਰਬਾਣੀ ਚੋਂ ਮਿਲਦਾ ਹੈ ਤੇ ਇਤਿਹਾਸ ਚੋਂ ਮਿਲਦਾ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨਾਲੋਂ ਵੱਖ ਕਰ ਦਿੱਤਾ ਜਾਵੇ ਤੇ ਆਪਦੇ ਇਤਿਹਾਸ ਦੇ ਉੱਤੇ ਇਹ ਸਵਾਲ ਚੁੱਕਣੇ ਸ਼ੁਰੂ ਕਰ ਦੇਣ। ਅੱਜ ਕੱਲ੍ਹ ਆਪਾਂ ਸਟੇਜਾਂ ਤੋਂ ਵੀ ਵੇਖਦੇ ਹਾਂ, ਕਈ ਐਸੇ ਪ੍ਰਚਾਰਕ ਨੇ ਜਿਹੜੇ ਇਤਿਹਾਸ ਦੇ ਉੱਤੇ ਸਵਾਲ ਕਰੀ ਜਾਂਦੇ ਨੇ। ਫਿਰ ਕਹਿੰਦੇ ਹੋਰ ਕੀ ਕੀਤਾ ਜਾ ਸਕਦਾ ਏ? ਕਹਿੰਦੇ ਕਿ ਜਿੱਧਰੋਂ ਇਹਨਾਂ ਨੂੰ ਇਹਨਾਂ ਦਾ ਸੋਰਸ ਹੈ, ਊਰਜਾ ਦਾ ਸੋਰਸ ਹੈ, ਉਹਦੇ ਨਾਲੋਂ ਵੱਖ ਕਰ ਦਿੱਤਾ ਜਾਵੇ ਤੇ ਕਿਸ ਹਿਸਾਬ ਨਾਲ ਵੱਖ ਕਰ ਦਿੱਤਾ ਜਾਵੇ, ਇਹਨਾਂ ਦਾ ਗਿਆਨ ਦਾ ਪ੍ਰਬੰਧ ਦਾ ਜਿਹੜਾ ਬਾਟਾ ਉਹਨੂੰ ਮੂਧਾ ਪਾ ਦਿੱਤਾ ਜਾਵੇ। ਤੇ ਕਿਉਂਕਿ ਸਾਡੇ ਅੰਦਰ ਇੰਨੇ ਵਿਚਾਰਧਾਰਕ ਵਖਰੇਵੇਂ ਸਨ, ਇੱਕ ਕਿਉਂਕਿ ਜਦੋਂ ਇਤਿਹਾਸ ਪੜ੍ਹੀਦਾ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ ਜਦੋਂ ਸਿੱਖ ਜਥੇਦਾਰਾਂ ਨੇ, ਸਰਦਾਰਾਂ ਨੇ ਦਿੱਲੀ ਨੂੰ ਫਤਿਹ ਕੀਤਾ ਏ ਤੇ ਉਦੋਂ ਇਸ ਗੱਲ ਤੋਂ ਅਸੀਂ ਤਖਤ ਤੋਂ ਬਹਿਣ ਤੋਂ ਰਹਿ ਗਏ ਕਿ ਜੇ ਉਹ ਵਿਚਾਰਧਾਰਕ ਵਖਰੇਵੇਂ ਸਾਡੇ ਅੰਦਰ ਜੋ ਸਨ, ਉਹਨਾਂ ਨੇ ਇਹ ਨਿਰਧਾਰਤ ਹੀ ਨਹੀਂ ਕਰਨ ਦਿੱਤਾ ਕਿ ਇਸ ਤਖਤ ਦੇ ਉੱਤੇ ਹੁਣ ਕਿਹੜਾ ਸਿੱਖ ਸਰਦਾਰ ਬੈਠੇ। ਫਿਰ ਇਹ ਫੈਸਲਾ ਕਰ ਲਿਆ ਗਿਆ ਕਿ ਐਲਾਨ ਕਰ ਦਿੱਤਾ ਜਾਵੇ ਕਿ ਅਸੀਂ ਗੁਰਦੁਆਰਿਆਂ ਦੀ ਸੇਵਾ ਲਈ ਆਏ ਸੀ, ਸੇਵਾ ਕਰਕੇ ਹੁਣ ਵਾਪਸ ਚੱਲੇ ਹਾਂ। ਇਹ ਸਾਰੇ ਵਾਕਿਏ ਨੂੰ ਪਛਾਣਦਾ ਹੋਇਆ, ਵਾਚਦਾ ਹੋਇਆ ਹਰੀ ਰਾਮ ਗੁਪਤਾ, ਜੋ ਕਿ ਇੱਕ ਇੰਡੀਅਨ ਹਿਸਟੋਰੀਅਨ ਹੈ, ਇਤਿਹਾਸਕਾਰ ਹੈ, ਉਹ ਇੱਕ ਗੱਲ ਕਹਿੰਦਾ ਪਿਆ, ਕਹਿੰਦਾ ਜਦੋਂ ਸਿੱਖਾਂ ਨੇ ਦਿੱਲੀ ਫਤਿਹ ਕੀਤੀ ਸੀ, ਉਦੋਂ ਜੇ ਸਿੱਖਾਂ ਕੋਲ ਵਿਜ਼ਨ ਤੇ ਵਿਜ਼ਡਮ ਹੁੰਦਾ, ਉਦੋਂ ਨਾ ਕੇਵਲ ਪੰਜਾਬ ਤੇ, ਨਾ ਕੇਵਲ ਹਿੰਦੁਸਤਾਨ ਤੇ, ਫਿਰ ਖਾਲਸੇ ਦਾ ਰਾਜ ਹੋਣਾ ਸੀ ਏਸ਼ੀਆ ਦੇ ਉੱਤੇ। ਪਰ ਇਹ ਸਾਡੀਆਂ ਕੁਝ ਖਾਮੀਆਂ ਰਹੀਆਂ। ਮੈਂ ਇਤਿਹਾਸ ਪੜ੍ਹਨ ਦੇ ਲਈ ਇਸ ਕਰਕੇ ਪ੍ਰੇਰਦਾ ਹੁੰਦਾ ਕਿਉਂਕਿ ਜੋ ਉਹਨਾਂ ਨੇ ਮੱਲਾਂ ਮਾਰੀਆਂ ਉਹਨਾਂ ਦੇ ਬਰਾਬਰ ਵੀ ਅਸੀਂ ਕੋਈ ਨਹੀਂ ਗਏ, ਪਰ ਰੱਬ ਦੇ ਬਰਾਬਰ ਤਾਂ ਕੋਈ ਵੀ ਨਹੀਂ ਹੋ ਸਕਦਾ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਹੁੰਦਾ ਕਿ ਮੌਜੂਦਾ ਸਮੇਂ ਦੇ ਜੋ ਹੱਕ ਹੋਇਆ ਕਰਦੇ ਨੇ ਕੌਮ ਦੇ, ਉਹ ਅਤੀਤ ਵਿੱਚ ਕੀਤੇ ਸੰਘਰਸ਼ ਦੇ ਉੱਤੇ ਨਿਰਧਾਰਤ ਹੁੰਦੇ ਨੇ। ਅੱਜ ਕੱਲ੍ਹ ਤਾਂ ਤਹੱਈਆ ਕਰ ਲਿਆ ਕਿ ਇਹਨਾਂ ਨੂੰ ਇਤਿਹਾਸ ਪੜ੍ਹਨ ਹੀ ਨਹੀਂ ਦੇਣਾ। ਤੇ ਜੇ ਨੌਜਵਾਨ ਨੂੰ ਸਾਨੂੰ ਸਾਡੇ ਇਤਿਹਾਸ ਦਾ ਪਤਾ ਕੋਈ ਨਾ ਹੋਊਗਾ, ਫਿਰ ਹੱਕ ਦੇਣ ਤੁਹਾਨੂੰ ਕਿਹਨੇ ਆਉਣਾ? ਸੋ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ, ਦੋ ਚੀਜ਼ਾਂ ਦੇ ਨਾਲ ਆਪਦੇ ਆਪ ਨੂੰ ਲੈਸ ਕਰ ਲਓ, ਤੁਹਾਡੀ ਕਦੀ ਪਿੱਠ ਨਹੀਂ ਲੱਗੇਗੀ। ਇੱਕ ਗੁਰਬਾਣੀ ਦੇ ਨਾਲ, ਜਿਵੇਂ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਕਿਹਾ ਕਰਦੇ ਸਨ ਕਿ ਜਿਵੇਂ ਸਰੀਰ ਦੀ ਖੁਰਾਕ ਰੋਟੀ ਤੇ ਪਾਣੀ ਹੈ, ਰੂਹ ਦੀ ਖੁਰਾਕ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਹੈ, ਨਾਮ ਬਾਣੀ ਸਿਮਰਨ ਹੈ, ਸਾਸ ਗਰਾਸ ਹੈ ਤੇ ਗੁਰਬਾਣੀ ਦਾ ਅਭਿਆਸ ਹੈ, ਵਾਹਿਗੁਰੂ ਮੰਤਰ ਦਾ ਅਭਿਆਸ ਹੈ। ਤੇ ਦੂਸਰਾ, ਆਪਦੇ ਆਪ ਨੂੰ ਇਤਿਹਾਸ ਨਾਲ ਲੈਸ ਕਰੋ, ਪਤਾ ਚੱਲੇਗਾ ਕਿ ਬੜਕਾਂ ਵਾਲੇ ਕਿਹੜੇ ਸੀ ਤੇ ਕਰਮਾਂ ਵਾਲੇ ਕਿਹੜੇ ਸੀ। ਆਹ ਜਿਹੜਾ ਸਾਨੂੰ ਨਸ਼ਿਆਂ 'ਚ ਪਾ ਕੇ, ਮੈਂ ਬੇਨਤੀ ਕਰ ਦੇਣਾ ਚਾਹੁੰਦਾ ਨੌਜਵਾਨਾਂ, ਜਦੋਂ ਇਹਨਾਂ ਦੋਵਾਂ ਚੀਜ਼ਾਂ ਦੇ ਨਾਲ ਲੈਸ ਹੋ ਜਾਓਗੇ, ਸਭ ਤੋਂ ਵੱਡੇ ਸ਼ਸਤਰ ਨੇ ਤੁਹਾਡੇ ਗੁਰਬਾਣੀ ਤੇ ਇਤਿਹਾਸ। ਜਦੋਂ ਇਹਨਾਂ ਚੀਜ਼ਾਂ ਨਾਲ ਤੁਸੀਂ ਲੈਸ ਹੋ ਜਾਓਗੇ, ਜਿਹੜੇ ਆ ਬਣਾਉਂਦੇ ਫਿਰਦੇ ਨਾ ਉੜਤਾ ਪੰਜਾਬ ਕਿ ਨਸ਼ੇ 'ਚ ਲੱਗ ਗਿਆ ਪੰਜਾਬ, ਤੁਸੀਂ ਇਹਨਾਂ ਦੋਵਾਂ ਚੀਜ਼ਾਂ ਨਾਲ ਲੈਸ ਹੋਵੋ, ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ, ਗਰਜਦਾ ਪੰਜਾਬ ਵੀ ਦਿਖਾਵਾਂਗੇ, ਗੁਰੂ ਗੋਬਿੰਦ ਸਿੰਘ ਦੇ ਫਰਜ਼ੰਦ ਕਿਵੇਂ ਗਰਜਦੇ ਨੇ। ਸੋ ਦਾਸ ਤੋਂ ਬਾਅਦ ਸਰਦਾਰ ਸੁਰਜੀਤ ਸਿੰਘ ਜੀ ਰਖੜਾ, ਤਿਨਾਂ ਨੇ ਵੀ ਆਪ ਜੀ ਦੇ ਦਰਸ਼ਨ ਕਰਨੇ। ਉਧਰ ਹੀ ਨਾਲ ਦੇ ਨਾਲ ਨੌਜਵਾਨਾਂ ਦੀ ਡਿਮਾਂਡ ਦੇ ਉੱਤੇ ਭਾਈ ਗੁਰਪ੍ਰਤਾਪ ਸਿੰਘ ਜੀ ਪਦਮ, ਤਿੰਨਾਂ ਦਾ ਜੋ ਢਾਡੀ ਜਥਾ ਹੈ ਉਹ ਵੀ ਇਸ ਸਟੇਜ ਦੇ ਉੱਤੇ ਪਹੁੰਚ ਚੁੱਕੇ ਨੇ। ਉਹਨਾਂ ਨੇ ਵੀ ਆਪ ਜੀ ਨੂੰ ਜੋ ਢਾਡੀ ਵਾਰਾਂ ਨੇ ਉਹਨਾਂ ਦੇ ਨਾਲ ਇਤਿਹਾਸ ਜਿਹੜਾ ਉਹ ਸਰਵਣ ਕਰਾਉਣਾ। ਆਖਰੀ ਬੇਨਤੀ ਮੈਂ ਨੌਜਵਾਨੋਂ ਤੁਹਾਨੂੰ ਕਰਨਾ ਚਾਹੁੰਦਾ ਕਿ ਉਸ ਵੇਲੇ ਵੀ ਸਾਡੇ ਵਿੱਚ ਫਰਕ ਸਨ, ਵਿਚਾਰਧਾਰਕ ਵਖਰੇਵੇਂ ਸਨ। ਇਤਿਹਾਸ ਪੜ੍ਹੀਏ, ਸਾਨੂੰ ਪਤਾ ਲੱਗੂਗਾ ਕਿ ਸਾਡੇ ਵੱਡੇ ਵਡੇਰਿਆਂ ਨੇ ਕਿਹੋ ਜਿਹੀਆਂ ਮੱਲਾਂ ਤੇ ਕਿਵੇਂ ਮਾਰੀਆਂ ਨੇ, ਕਿਵੇਂ ਸੀਸ ਤਲੀ ਤੇ ਟਿਕਾਏ ਨੇ, ਤੇ ਸਾਨੂੰ ਇਹ ਵੀ ਪਤਾ ਲੱਗੇਗਾ ਕਿ ਸਾਡੇ 'ਚ ਖਾਮੀਆਂ ਕੀ ਸੀ। ਜੇ ਉਹਨਾਂ ਸਿੱਖ ਸਰਦਾਰਾਂ ਨੇ ਖਾਲਸੇ ਦਾ ਪਰਚਮ ਬੁਲੰਦ ਕੀਤਾ, ਉਹਨਾਂ ਤੇ ਸਾਡੇ 'ਚ ਅੱਜ ਫਰਕ ਕੀ ਹੈ, ਇਸ ਗੱਲ ਨੂੰ ਮਹਿਸੂਸ ਕਰਨ ਦੀ ਲੋੜ ਹੈ। ਉਹੀ ਗੁਰੂ ਗ੍ਰੰਥ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਨੇ, ਉਹੀ ਖੰਡੇ ਬਾਟੇ ਦੀ ਪੌਲ ਹੈ, ਉਹੀ ਸਾਡੀ ਵਿਰਾਸਤ ਹੈ, ਉਹੀ ਸਾਡਾ ਜਿਹੜਾ ਵਿਰਸਾ, ਉਹ ਸਾਡਾ ਇਤਿਹਾਸ ਹੈ। ਪਰ ਮੈਂ ਅੱਜ ਬੇਨਤੀ ਕਰ ਦੇਣਾ ਚਾਹੁੰਦਾ ਕਿ ਆਪਸ ਦੇ ਵਿੱਚ ਜੋ ਸਾਡੇ ਵਿਚਾਰਧਾਰਕ ਵਖਰੇਵੇਂ ਨੇ, ਸਾਡੇ ਨਿੱਜੀ ਜੋ ਮਨੋਰਥ ਨੇ, ਉਹ ਪੰਥ ਦੇ ਮਨੋਰਥਾਂ ਨਾਲੋਂ ਵੱਡੇ ਨੇ ਜਦੋਂ ਅਸੀਂ ਆਹ ਧਿਆ ਲਿਆ। ਕਿਉਂਕਿ ਜੇ ਆਪਾਂ ਵਰਲਡ ਸਟੇਜ ਦੇ ਉੱਤੇ ਆਪਦੀ ਗੱਲ ਰੱਖਣੀ ਹੈ, ਜੇ USA 'ਚ ਰੱਖਣੀ ਹੈ, ਜੇ ਆਪਾਂ UNO ਦੇ ਵਿੱਚ ਆਪਣੀ ਗੱਲ ਰੱਖਣੀ ਹੈ, ਉਹ ਨੇ ਸ਼ਕਤੀਆਂ, ਤੇ ਸ਼ਕਤੀ ਕਦਰ ਕਰਦੀ ਹੈ ਸ਼ਕਤੀ ਦੀ, ਹੀਣਤਾ ਦੀ ਕੋਈ ਸ਼ਕਤੀ ਕਦਰ ਨਹੀਂ ਕਰਦੀ। ਤੇ ਜੇ ਉਹਨਾਂ ਨੂੰ ਇਹੀ ਪਤਾ ਲੱਗ ਜਾਏ ਕਿ ਇਹ ਕੌਮ ਦੇ ਨੌਜਵਾਨ ਇਹ ਆਪਣੇ ਹੀ ਇੱਕ ਦੂਸਰੇ ਦੀਆਂ ਪੱਗਾਂ ਲਾਹੀ ਜਾਂਦੇ ਆ, ਜਾਂ ਜੇ ਕੋਈ ਨੌਜਵਾਨ ਅੱਗੇ ਲੱਗਦਾ ਤੇ ਉਹਦੀਆਂ ਲੱਤਾਂ ਖਿੱਚਦੇ ਆ, ਫਿਰ ਉਹ ਸਾਡੀ ਸਪੋਰਟ ਨਹੀਂ ਜੇ ਕਰਨਗੇ। ਸੋ ਆਪਾਂ ਕੌਮੀ ਮਾਰਗ ਨੂੰ ਆਪਣੇ ਨਿੱਜੀ ਮਾਰਗ ਤੋਂ ਉੱਤੇ ਸਮਝ ਕੇ ਇੱਕ ਪਲੇਟਫਾਰਮ ਉਲੀਕੀਏ। ਕੋਈ ਜਥੇਬੰਦੀ ਨਹੀਂ, ਕੋਈ ਧਿਰ ਨਹੀਂ, ਕੋਈ ਕੁਛ ਨਹੀਂ, ਇੱਕੋ ਪਲੇਟਫਾਰਮ ਜਿਹਦਾ ਨਾਂ ਹੈ ਸ਼੍ਰੀ ਅਕਾਲ ਤਖਤ ਸਾਹਿਬ। ਅਕਾਲ ਤਖਤ ਸਾਹਿਬ ਦੇ ਤਾਬਿਆ ਆਪਾਂ ਗੁਰੂ ਕੇ ਨਿਸ਼ਾਨ ਹੇਠ ਇੱਕ ਕੌਮ ਵਾਂਗੂ, ਇੱਕ ਸਰੀਰ ਵਾਂਗੂ ਜਿਹੜਾ ਆਪਰੇਟ ਕਰਨ ਦਾ ਤਹੱਈਆ ਕਰੀਏ। ਸਾਰੀਆਂ ਬਰਕਤਾਂ ਜਿਹੜੀਆਂ ਨੇ ਉਹ ਮਹਾਰਾਜ ਨੇ ਆਪਣੀ ਝੋਲੀ ਦੇ ਵਿੱਚ ਪਾਉਣੀਆਂ। ਸੋ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜੇ ਆਪਾਂ ਮਹਾਂਪੁਰਖਾਂ ਦੇ ਦਿਹਾੜੇ ਤੇ ਮਹਾਂਪੁਰਖਾਂ ਦੀ ਧਰਤੀ ਤੇ ਆਏ ਹਾਂ, ਮੈਂ ਬਾਰ-ਬਾਰ, ਬਾਰ-ਬਾਰ, ਬਾਰ-ਬਾਰ ਬੇਨਤੀ ਕਰਦਾ ਹੁੰਦਾ ਹਾਂ ਕਿ जिनके दिन मनाते हो उनकी बात भी समझा करो। ਕਿ ਜਿਨ੍ਹਾਂ ਦੇ ਅਸੀਂ ਦਿਹਾੜੇ ਮਨਾਉਂਦੇ ਹਾਂ, ਇਹਨਾਂ ਦੇ ਕਿਰਦਾਰ ਤੋਂ, ਜੋ ਕਿਰਦਾਰ ਗੁਰਬਾਣੀ ਦੇ ਨਾਲ, ਗੁਰਮਤਿ ਨਾਲ, ਨਿਤਨੇਮ ਨਾਲ ਸ਼ਿੰਗਾਰਿਆ ਹੋਇਆ ਸੀ, ਉਹਦੇ ਤੋਂ ਆਪਾਂ ਕੋਈ ਸੇਧ ਲੈ ਕੇ ਚੱਲੀਏ। ਜੋ ਇਤਿਹਾਸ ਉਹਨਾਂ ਨੇ ਸਿਰਜਿਆ, ਉਹਦੇ ਤੋਂ ਆਪਾਂ ਕੋਈ ਸੇਧ ਲੈ ਕੇ ਚੱਲੀਏ। ਆਖਰੀ ਬੇਨਤੀ ਇਹ ਹੈ ਕਿ ਤਰਨਤਾਰਨ ਦੀ ਵੀ ਸੰਗਤ ਇੱਧਰ ਸੰਗਤ ਦੇ ਵਿੱਚ, ਪੰਡਾਲ ਦੇ ਵਿੱਚ ਬੈਠੀ ਹੈ। ਜਿਹੜਾ ਹਲਕਾ ਤਰਨਤਾਰਨ ਹੈ, ਹੁਣ ਤਰਨ ਤਾਰਨ ਵਾਲਿਓ, ਤੁਹਾਡੇ ਕੋਲ ਇੱਕ ਮੌਕਾ ਏ ਕਿ ਜਿੰਨੇ ਦੋ ਸਿੱਖ ਕੌਮ ਦੇ ਜਿਹੜੇ ਆ ਦੋਖੀ, ਉਹ ਸੋਧੇ ਆ, ਉਹਦਾ ਭਰਾ ਮਨਦੀਪ ਸਿੰਘ, ਉਹ ਅੱਜ ਇਲੈਕਸ਼ਨ ਦੇ ਮੈਦਾਨ ਦੇ ਵਿੱਚ ਉਤਰਿਆ ਏ। ਸਾਡੇ ਸਾਰਿਆਂ ਦਾ ਫਰਜ਼ ਬਣਦਾ ਏ, ਜਿਸ ਹਿਸਾਬ ਦੇ ਨਾਲ ਅਸੀਂ ਪਿਛਲੇ ਸਾਲ ਲਹਿਰ ਚਲਾ ਕੇ ਤੇ ਇੱਕ ਸਿੰਘ ਨੂੰ ਜਿਤਾਇਆ ਸੀ, ਉਸੇ ਤਰੀਕੇ ਦੇ ਨਾਲ ਇੱਕ ਸਿੰਘ ਨੂੰ ਆਪਾਂ ਤਰਨ ਤਾਰਨ ਆਪਾਂ ਹਲਕੇ ਦੇ ਵਿੱਚੋਂ ਵੀ ਜਿਤਾਉਣਾ ਹੈ। ਇਹ ਆਪਾਂ ਜਿਹੜੀ ਆ ਗੱਲ ਆਪਣੇ ਘਰ ਅੰਦਰ, ਮਨ ਮੰਦਰ ਅੰਦਰ ਜਿਹੜੀ ਆ ਟਿਕਾ ਕੇ ਜਾਣੀ ਹੈ। ਪੂਰਨ ਹਮਾਇਤ ਜਿਹੜੀ ਹੈ ਭਾਈ ਮਨਦੀਪ ਸਿੰਘ ਜੀ ਨੂੰ ਅਸੀਂ ਸੰਤ।